ਉਹਨਾਂ ਕਿਹਾ, ਜੀ ਅਸੀਂ ਠੱਗਨੇ ਆਂ, ਅਸੀਂ ਲੁੱਟਨੇ ਆਂ, ਸਾਡਾ ਕਿੱਤਾ ਇਹ ਵੇ, ਤੁਹਾਨੂੰ ਦੱਸ ਦਿੰਨੇ ਆਂ, ਪਰ ਅਸੀਂ ਅਸੂਲ ਠੱਗ ਦੇ ਮਾਰ ਕੇ ਆਂ, ਪਹਿਲਾਂ ਮਾਰਨੇ ਆਂ, ਫਿਰ ਸਮਾਨ ਲੁੱਟਨੇ ਆਂ। ਮਹਾਰਾਜ ਕਹਿੰਦੇ, ਮੈਂ ਵੀ ਲੁਟਾਣ ਵਾਸਤੇ ਆਇਆ, ਕੋਈ ਲੁੱਟਣ ਵਾਲਾ ਲੱਭੇ ਤਾਂ ਸਹੀ, ਮੈਂ ਲੁਟਾਣ ਹੀ ਆਇਆ। ਉਹਨਾਂ ਨੇ ਕਿਹਾ ਵੀ ਐਡਾ ਬੇਪਰਵਾਹ। ਕਹਿੰਦੇ, ਅਸੀਂ ਮਾਰਨੇ ਆਂ। ਗੁਰੂ ਸਾਹਿਬ ਕਹਿੰਦੇ, ਮਰਨਾ ਤਾਂ ਸਭ ਨੇ ਵੇ, ਤੁਸਾਂ ਵੀ ਮਰਨਾ, ਮੈਂ ਵੀ ਜਾਣਾ, ਪਰ ਇੱਕ ਕੰਮ ਕਰਿਓ, ਸਰੀਰ ਬੜਾ ਚੰਗਾ ਜੇ, ਇਹ ਕਿਤੇ ਜੰਗਲ 'ਚ ਰੁਲਦਾ ਨਾ ਰਹੇ, ਇਹਨੂੰ ਜਾਨਵਰ ਨਾ ਖਾਣ ਕਿਤੇ। ਇੱਕ ਕੰਮ ਕਰੋ, ਇਹ ਪ੍ਰਬੰਧ ਕਰ ਲਓ, ਲੱਕੜਾਂ ਹੈਗੀਆਂ ਨੇ ਸੁੱਕੀਆਂ, ਕਾਠ ਮਹਾਰਾਜ ਕਹਿੰਦੇ, ਲੱਕੜ ਮਹਾਰਾਜ ਕਹਿੰਦੇ ਮੈਂ ਇਕੱਠੀ ਕਰ ਦੇਣਾ, ਅੱਗ ਦਾ ਪ੍ਰਬੰਧ ਤੁਸੀਂ ਕਰ ਦਿਓ, ਮਾਰ ਲਿਓ ਪਰਤ ਕੇ ਸਾਡਾ ਸਰੀਰ ਦੋਵਾਂ ਦਾ। ਮਰਦਾਨਾ ਵੇਖ ਕੇ ਕਹਿੰਦਾ, ਬਾਬਾ ਜੀ, ਗੁਰੂ ਸਾਹਿਬ ਕਹਿੰਦੇ, ਵੇਖ ਤੂੰ ਰੰਗ ਬਸ ਅੱਜ, ਵੇਖ ਰੱਬ ਕਿਵੇਂ ਅੱਜ ਕਲਾ ਵਰਤਾਨ ਲੱਗੇ ਨੇ। ਇੱਥੇ ਗੁਰੂ ਸਾਹਿਬ ਕਦੀ ਨਹੀਂ ਕਹਿੰਦੇ ਨਾਨਕ ਦੇ ਰੰਗ ਵੇਖ, ਕਹਿੰਦੇ ਵੇਖ ਰੰਗ ਕਰਤਾਰ ਦੇ, ਰੱਬ ਵੇਖ ਕੀ ਕਰਦਾ। ਇਹ ਗੱਲ ਬੜੀ ਵੱਡੀ ਜੇ। ਇੱਥੇ ਬੰਦਿਆਂ ਨੂੰ ਥੋੜ੍ਹੀ ਜਿਹੀ ਇਕਾਗਰਤਾ ਪੈਦਾ ਹੋ ਜਾਏ, ਕਹਿੰਦੇ ਸਾਡੇ ਬਾਬਾ ਜੀ ਦੇ ਕੌਤਕ ਵੇਖੋ। ਮੇਰਾ ਗੁਰੂ ਨਾਨਕ ਕਹਿੰਦਾ, ਵੇਖ ਰੰਗ ਕਰਤਾਰ ਦੇ, ਇਹ ਕਰਤਾਰ ਦੇ ਕੌਤਕ ਦੇਖ। ਉਹ ਥੋੜ੍ਹੇ ਜਿਹੇ ਠੰਡੇ ਪੈ ਗਏ। ਕਹਿੰਦੇ ਨੇ, ਜੀ ਲੱਕੜਾਂ ਤੇ ਹੈਗੀਆਂ, ਅੱਗ ਕਿੱਥੋਂ ਲਿਆਈਏ ਪਿੰਡੋਂ? ਮਹਾਰਾਜ ਜੀ ਨੇ ਜੀ ਸਾਹਮਣੇ ਧੂੰ ਨਿਕਲਦਾ ਪਿਆ ਸੀ ਜੰਗਲ 'ਚ, ਦੂਰੋਂ ਧੂੰ ਤੇ ਉੱਤਾ ਦਿਸ ਹੀ ਪੈਂਦਾ। ਉਸ ਵੱਲ ਉਂਗਲ ਕਰਕੇ ਕਿਹਾ, ਉਹ ਸਾਹਮਣੇ ਧੂੰ ਨਿਕਲਦਾ ਹੈ, ਤੁਸੀਂ ਅੱਗ ਲੈ ਆਓ, ਮੈਂ ਇੱਥੇ ਹੀ ਬੈਠਾ, ਮਾਰਨ ਤੋਂ ਬਾਅਦ ਸਸਕਾਰ ਕਰ ਦਿਆ ਜੇ। ਪੰਜ ਸੱਤ ਉੱਥੇ ਬਹਿ ਗਏ, ਤਿੰਨ ਚਾਰ ਅੱਗ ਲੈਣ ਚਲੇ ਗਏ। ਪਰ ਦੋਨਾਂ ਦੇ ਮਨ 'ਚ, ਜਿਹੜੇ ਕੋਲ ਸਨ ਉਹ ਵੀ ਜਿਹੜੇ ਗਏ, ਮਨ 'ਚ ਇਹ ਗੱਲ ਆ ਗਈ ਵੀ ਅੱਜ ਤੱਕ ਮੌਤ ਸੁਣ ਕੇ ਲੋਕਾਂ ਦੇ ਬੁੱਲ੍ਹਾਂ ਤੇ ਸਿੱਕਰੀ ਆ ਜਾਂਦੀ, ਸਿੱਕਰੀ ਹੁੰਦੀ ਸੀ, ਇਹ ਚਿਹਰੇ ਪੀਲੇ ਪੈ ਜਾਂਦੇ ਆ, ਇਹ ਇੰਨਾ ਚਿਹਰਾ ਦਗ ਦਗ ਕਰਦਾ, ਇੰਜ ਹੀ ਕਹੀ ਜਾਂਦਾ, ਕੋਈ ਨਹੀਂ ਮਾਰ ਲਓ ਤਾਂ ਕੀ ਹੈ। ਕੋਈ ਸੂਰਬੀਰ ਲੱਗਦਾ ਹੈ, ਕੋਈ ਹਠੀ ਹੈ, ਪਰ ਪਾਪ ਇੰਨੇ ਕੀਤੇ ਨੇ, ਉਹ ਸੁਰਤ ਨੂੰ ਦੂਜੇ ਪਾਸੇ ਜਾਣ ਨਹੀਂ ਦਿੰਦੇ ਪਏ। ਇਹ ਜਦੋਂ ਗਏ ਜੀ, ਕੀ ਦੇਖਿਆ? ਇਹਨੂੰ ਸਚਾਈ ਜਾਣਿਓ, ਇਹ ਗੁਰੂ ਸਾਹਿਬ ਹੀ ਖੇਡ ਵਰਤਾਂਦੇ ਆ। ਇਹ ਜਦੋਂ ਅੱਗ ਕੋਲ ਗਏ ਦੂਜੇ, ਬਾਬਾ ਜੀ ਆਪ ਨਾਲ ਲੱਕੜਾਂ ਇਕੱਠੀਆਂ ਕਰਾਈ ਜਾਣ, ਤੇ ਭਾਈ ਮਰਦਾਨਾ ਫਿਰ ਵਾਰ-ਵਾਰ ਕਹਿੰਦਾ, ਬਾਬਾ ਜੀ ਇਹ ਕੀ? ਕਹਿਣ ਲੱਗੇ, ਬਸ ਤੂੰ ਕਰੀ ਚੱਲ ਲੱਕੜਾਂ ਇਕੱਠੀਆਂ। ਇਹ ਜਦੋਂ ਅੱਗ ਦੇ ਨੇੜੇ ਗਏ, ਗੁਰੂ ਨਾਨਕ ਪ੍ਰਕਾਸ਼ ਵਿੱਚ ਭਾਈ ਮਿਹਰਬਾਨ ਦੀ ਜਨਮ ਸਾਖੀ 'ਚ ਲਿਖਿਆ ਹੈ, ਉੱਥੇ ਉਹਨਾਂ ਠੱਗਾਂ ਨੂੰ ਇੱਕ ਰੂਹ ਦਿਸੀ, ਸੂਖਮ ਸਰੀਰ ਦਿਸਿਆ, ਸਥੂਲ ਨਹੀਂ। ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਨੇ ਸਥੂਲ ਤੋਂ ਅੱਗੇ ਸੂਖਸ਼ਮ ਦਾ ਜ਼ਿਕਰ ਕੀਤਾ ਹੈ। ਉਂਝ ਸੂਖਸ਼ਮ ਤੋਂ ਅੱਗੇ ਇੱਕ ਹੋਰ ਸਰੀਰ ਹੈ, ਜਿਹਨੂੰ ਕਾਰਨ ਸਰੀਰ ਕਹਿੰਦੇ ਆ, ਉਹਦਾ ਰੰਗ ਕਾਲਾ ਹੁੰਦਾ ਹੈ।
ਗੁਰੂ ਸਾਹਿਬ ਦਾ ਤੁਸੀਂ ਕਹੋਗੇ ਜੀ ਹੈ, ਹਾਂ ਬਿਲਕੁਲ ਹੈ। ਉਹ ਲਫ਼ਜ਼ ਮਹਾਰਾਜ ਨੇ ਵਰਤਿਆ, ਆਪੀ ਨੇ ਭੋਗ ਭੋਗ ਕੇ ਹੋਇ ਭਸਮੜ ਭੌਰ ਸਿਧਾਇਆ, ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਸੂਖਸ਼ਮ ਸੰਗਲ ਕਾਹਦੇ? ਉਹਦੇ ਕਰਮਾਂ ਦੇ ਆ, ਲੋਹੇ ਦੇ ਨਹੀਂ। ਉਹਨਾਂ ਦੇਖਿਆ ਵੀ ਉਹ ਸੂਖਸ਼ਮ ਸਰੀਰ ਦਿਸਦਾ ਹੈ, ਉਹ ਆਕਾਰ ਵੱਧਦਾ ਹੈ ਤੇ ਉਹ ਤਰਲੇ ਲੈ ਰਿਹਾ, ਮੈਨੂੰ ਮਾਰੋ ਨਾ, ਮੈਨੂੰ ਮਾਰੋ ਨਾ। ਤੇ ਜਮਗਣ ਜਿਹੜੇ ਨੇ ਚਿਹਰੇ ਡਰਾਵਣੇ, ਉਹ ਕਹਿੰਦੇ ਤੈਨੂੰ ਅਸੀਂ ਨਹੀਂ ਮਾਰਦੇ, ਤੇਰੇ ਕਰਮ ਤੈਨੂੰ ਮਾਰਦੇ ਪਏ ਆ, ਤੇਰੇ ਪਾਪ ਤੈਨੂੰ ਮਾਰਦੇ ਪਏ ਆ। ਤੇ ਇੱਕ ਠੱਗ ਦੇਖ ਕੇ ਕਹਿੰਦਾ ਛੱਡ ਪਰਾਂ, ਕਿਸ ਭੁਲੇਖੇ 'ਚ ਪਿਆ ਹੈ। ਇੱਕੋ ਦਮ ਕਹਿਣ ਲੱਗਾ ਆਪਣਾ ਕੰਮ ਕਰ ਤੂੰ, ਕਠੋਰ ਨੇ ਨਾ ਅੰਦਰੋਂ। ਉਹਨੇ ਜੀ ਸੋਟੀ ਲਈ, ਸੋਟੀ ਦੇ ਨਾਲ ਇੱਕ ਬਲਦੀ ਹੋਈ ਅੱਗ ਜਿਹੜੀ ਸੀ, ਇਹ ਚੋਅ ਬਲ ਰਿਹਾ, ਉਹਨੂੰ ਸੋਟੀ ਨਾਲ ਨੇੜੇ ਕੀਤਾ। ਉਹ ਜਦੋਂ ਚੋਅ ਲੱਕੜ, ਚੋਅ ਸਮਝਦੇ ਨਾ, ਬਲਦੀ ਹੋਈ ਅੱਗ ਨੂੰ ਚੋਅ ਕਹਿੰਦੇ ਸਨ। ਆਪਣੇ ਹੁਸ਼ਿਆਰਪੁਰ ਵਾਲੇ ਚੋਅ ਦੂਜਾ ਕਹਿੰਦੇ ਆ ਕਈ ਵਾਰੀ, ਪਾਣੀ ਜਿੱਥੋਂ ਜਾਂਦਾ ਹੈ ਨਾ। ਇਹ ਲਫ਼ਜ਼ ਇੱਕੋ ਹੀ ਹੁੰਦਾ, ਅਰਥ ਬਦਲ ਜਾਂਦਾ ਹੈ ਬੋਲੀ ਦੇ ਹਿਸਾਬ ਨਾਲ। ਉਹਨਾਂ ਨੇ ਜੀ ਉਹ ਚੋਅ ਪਕੜਿਆ ਤੇ ਦ੍ਰਿਸ਼ ਚੇਂਜ ਹੋ ਗਿਆ। ਜਿਹਨੂੰ ਮਾਰ ਰਹੇ ਸਨ, ਜਿਹੜਾ ਕੁਰਲਾ ਰਿਹਾ ਸੀ, ਉਹਦੇ ਵਾਸਤੇ ਬਿਬਾਨ ਆ ਗਿਆ। ਉਹਨੂੰ ਜਮਗਣ ਜਿਹੜੇ ਨੇ, ਇੱਕ ਹੁੰਦੇ ਨੇ ਜਮਗਣ, ਇੱਕ ਹੁੰਦੇ ਨੇ ਦੇਵਗਣ, ਰਾਮਗਣ ਵੀ ਕਹਿੰਦੇ ਆ। ਉਹ ਮੱਥਾ ਟੇਕਣ ਲੱਗ ਪਏ। ਉਹਨਾਂ ਦੇ ਹੱਥੋਂ ਲੱਕੜ ਜਾਂਦੀ ਰਹੀ, ਅੱਗ, ਅੱਗ। ਠੱਗ ਪੁੱਛਦੇ ਨੇ, ਤੁਸੀਂ ਕੌਣ ਤੇ ਇਹ ਕੌਣ? ਪਹਿਲਾਂ ਰੋ ਰਿਹਾ, ਹੁਣ ਇਹਨੂੰ ਤੁਸੀਂ ਬਿਬਾਨ 'ਚ ਬਿਠਾ ਰਹੇ ਹੋ। ਜਮਗਣ ਕਹਿੰਦੇ ਆ, ਇਹਨੇ ਜ਼ਿੰਦਗੀ 'ਚ ਬੜੇ ਪਾਪ ਕੀਤੇ, ਬੜੇ ਗੁਨਾਹ ਕੀਤੇ। ਇਹ ਸਾਡੀ ਸਰਕਾਰ ਸੀ, ਅਸੀਂ ਇਹਨੂੰ ਲੈਣ ਆਏ ਸਾਂ। ਤੇ ਆਹ ਜਿਹੜੇ ਨੇ ਇਹ ਰਾਮਗਣ ਨੇ, ਕਹਿੰਦੇ ਨੇ ਹੁਣ ਇਹਨਾਂ ਨੂੰ ਇਹ ਲੈਣ ਆ ਗਏ। ਉਹ ਕਹਿੰਦਾ ਹੋਇਆ ਕੀ? ਕਹਿੰਦਾ ਓ ਨਿਕੰਮਿਓ, ਜਿਹਨੂੰ ਸਾੜਨ ਵਾਸਤੇ ਤੁਸੀਂ ਅੱਗ ਲੈਣ ਆਏ ਹੋ, ਇਹ ਚਿਖਾ ਹੈ। ਉਹ ਗੁਰ ਪਰਮੇਸ਼ਰ ਹੈ ਜਿਹਨੇ ਇਹਦੀ ਬਲਦੀ ਹੋਈ ਚਿਖਾ ਦੇ ਧੂੰ ਵੱਲ ਆਪਣੀ ਨਜ਼ਰ ਕਰ ਦਿੱਤੀ ਹੈ। ਗੁਰ ਪਰਮੇਸ਼ਰ ਹੈ ਉਹ, ਤੁਹਾਨੂੰ ਸਮਝ ਕੋਈ ਨਹੀਂ। ਉਹ ਜਗਤ ਦੇ ਉਧਾਰ ਕਰਨ ਆਏ ਨੇ। ਸਿਰਫ ਉਹਨਾਂ ਦੀ ਨਜ਼ਰ ਇਹਦੀ ਬਲਦੀ ਹੋਈ ਚਿਖਾ ਤੇ ਪਈ ਤੇ ਇਸ ਪਾਪੀ ਦੇ ਪਾਪ ਕੱਟੇ ਗਏ। ਤੁਸੀਂ ਨਿਕੰਮਿਓ, ਪੱਥਰ ਦਿਲੋ, ਉਹਨੂੰ ਫੂਕਣਾ ਚਾਹੁੰਦੇ ਹੋ? ਕਹਿੰਦੇ ਨੇ ਉੱਥੇ ਅੱਗ ਸੱਟੀ ਤੇ ਬਸ ਚੁੱਪ ਕਰਕੇ ਪਿਛਾਂਹ ਆ ਗਏ। ਜਦੋਂ ਵਾਪਸ ਆਏ, ਲੱਕੜ ਮਹਾਰਾਜ ਢੇਰ ਲਾਈ ਬੈਠੇ ਆ। ਮਰਦਾਨਾ ਸੋਚਦਾ, ਭਾਈ ਸਾਹਿਬ ਨੇ ਬੜੇ ਕੌਤਕ ਮਹਾਰਾਜ ਲਾਡ ਵੀ ਕਰਦੇ ਆ। ਉਹ ਸੋਚਦਾ ਵੀ ਖਾਲੀ ਹੱਥ ਤੁਰੇ ਆਉਂਦੇ, ਅੱਗ ਤੇ ਕੋਈ ਨਹੀਂ।
ਪਿਆਰਿਓ, ਜਨਮ ਸਾਖੀ ਵਾਲਾ ਕਹਿੰਦਾ ਹੈ, ਜਦੋਂ ਨੇੜੇ ਆਏ ਤਬ ਨਿਬਲ ਹੋ ਗਏ। ਆਹ ਲਫ਼ਜ਼ ਸੁਣਨ ਵਾਲਾ, ਨਿਬਲ ਹੋ ਗਏ। ਜਿਹੜੀ ਬਲ, ਜਿਹੜੀ ਤਾਕਤ ਉਹ ਵਰਤਦੇ ਪਏ ਸਨ, ਗੁਰਮੁਖੋ, ਸੱਚੀ ਮੁੱਚੀ ਉਹ ਅੰਦਰ ਦੀ ਤਾਕਤ ਗਈ। ਉਹ ਪੁੱਛਦੇ ਨੇ ਸਾਥੀ ਵੀ ਅੱਗ ਨਹੀਂ ਲਿਆਏ? ਉਹਨਾਂ ਅੱਗ ਤੇ ਕੀ ਕਹਿਣੀ ਸੀ, ਗੁਰਦੇਵ ਦੇ ਚਰਨਾਂ 'ਚ ਡਿੱਗ ਪਏ। ਕਹਿਣ ਲੱਗੇ, ਗੁਰ ਪਰਮੇਸ਼ਰ ਸਾਨੂੰ ਬਖਸ਼ ਦੇ। ਉਹਨਾਂ ਫਿਰ ਸਾਰੀ ਦਾਸਤਾਨ ਦੱਸੀ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਠੱਗਾਂ ਨੂੰ ਕਹਿੰਦੇ ਨੇ, ਇਹ ਗੁਰ ਪਰਮੇਸ਼ਰ ਹੈ, ਅਸੀਂ ਮਾਜਰਾ ਦੇਖ ਕੇ ਆਏ ਹਾਂ, ਅਸੀਂ ਅੱਖਾਂ ਨਾਲ ਦੇਖਿਆ, ਕੰਨਾਂ ਨਾਲ ਸੁਣਿਆ। ਮਹਾਰਾਜ ਜੀ ਨੂੰ ਕਹਿੰਦੇ ਨੇ, ਤੁਸੀਂ ਸਾਡੇ ਘਰ ਚੱਲੋ, ਪਿੰਡ ਚੱਲੋ ਵਾਪਸ। ਹਜ਼ੂਰ ਕਹਿੰਦੇ ਆ, ਅਜੇ ਨਹੀਂ, ਤੁਸੀਂ ਚੱਲੋ, ਅਸੀਂ ਆਉਂਦੇ ਹਾਂ। ਕਹਿੰਦੇ ਨੇ, ਜਦੋਂ ਇਹ ਕਹਿੰਦੇ, ਸੱਚ ਆਓਗੇ? ਹਜ਼ੂਰ ਕਹਿੰਦੇ ਨੇ, ਮੈਂ ਝੂਠ ਨਹੀਂ ਬੋਲਦਾ, ਆਵਾਂਗਾ। ਇੱਥੇ ਫਿਰ ਸਾਖੀਕਾਰ ਕਹਿੰਦਾ ਹੈ, ਗੁਰਦੇਵ ਆਪਣੀ ਮੌਜ 'ਚ ਬੈਠੇ, ਕਹਿਣ ਲੱਗੇ, ਮਰਦਾਨਿਆ ਤਾਰ ਛੇੜ। ਫਿਰ ਇਹ ਸ਼ਲੋਕ ਪੜ੍ਹੇ, ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਧਰਾ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਨਾ ਸੂਰ ਸਸ ਮੰਡਲੋ, ਨ ਸਪਤ ਦੀਪ ਨ ਜਲੋ, ਅੰਨ ਪਾਣੀ ਥਿਰ ਨਾ ਕੋਈ, ਏਕ ਤੁਈ ਏਕ ਤੁਈ। ਸ਼ਬਦ ਪੜ੍ਹਿਆ, ਫਿਰ ਇਹਨਾਂ ਦੇ ਪਿੰਡ ਗਏ। ਸਾਰਾ ਪਿੰਡ, ਬੱਚੇ, ਬਜ਼ੁਰਗ ਸਾਰੇ ਇਕੱਠੇ ਹੋ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਇਹਨਾਂ ਨੇ ਝੁੱਕ ਕੇ ਮੱਥੇ ਟੇਕੇ, ਮਹਾਰਾਜ ਸਾਨੂੰ ਬਖਸ਼ ਦਿਓ। ਇਹਨਾਂ ਨੇ ਭੇਟਾਵਾਂ ਰੱਖੀਆਂ। ਸਤਿਗੁਰੂ ਕਹਿੰਦੇ ਨੇ, ਮੈਂ ਪਾਪ ਦੀ ਕਮਾਈ ਨਹੀਂ ਲੈਣ ਆਇਆ, ਮੇਰੇ ਕਿਸੇ ਕੰਮ ਨਹੀਂ। ਜੀ ਫਿਰ ਕੀ ਕਰੀਏ? ਕਹਿੰਦੇ, ਸਭ ਕੁਝ ਲੁਟਾ ਦਿਓ, ਆਓ ਸਵੇਰੇ ਸ਼ਾਮੀਂ ਆਪਾਂ ਕੀਰਤਨ ਕਰਾਂਗੇ। ਗੁਰਮੁਖੋ, ਉਸ ਪਿੰਡ ਦੇ ਵਿੱਚ ਧਰਮਸ਼ਾਲਾ ਬਣੀ, ਹਜ਼ੂਰ ਨੇ ਸਵੇਰੇ ਸ਼ਾਮ ਕੀਰਤਨ ਕੀਤਾ। ਮੈਂ ਇਸ ਕਰਕੇ ਸਾਖੀ ਸੁਣਾਈ ਹੈ ਕਿ ਇਹ ਮਤ ਸੋਚਿਓ ਕਿ ਸਰੀਰ ਨਾਲ, ਆਤਮਾ ਨਾਲ ਸਰੀਰ ਨੇ ਨਹੀਂ ਜਾਣਾ, ਪਰ ਜਿਹੜਾ ਨਾਮ ਸਿਮਰਨ ਬਾਣੀ ਕੀਰਤਨ ਹੈ, ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ।